ਅਮਰੀਕਾ ਦੇ ਫਲੋਰੀਡਾ ਸੂਬੇ 'ਚ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ, ਸਭ ਨੂੰ ਹਿਲਾ ਕੇ ਰੱਖ ਦਿੰਦਾ ਹੈ। ਇਸ ਹਾਦਸੇ 'ਚ ਤਿੰਨ ਬੇਗੁਨਾਹ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਦੋਸ਼ੀ ਕੋਈ ਹੋਰ ਨਹੀਂ ਸਗੋਂ ਇੱਕ ਪੰਜਾਬੀ ਟਰੱਕ ਡਰਾਈਵਰ ਹੈ। ਫਲੋਰੀਡਾ ਦੇ ਹਾਈਵੇ ਤੇ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਯੂ ਟਰਨ ਲਿਆ ਤੇ ਇਸ ਖਤਰਨਾਕ ਮੂਵ ਦੇ ਕਾਰਨ ਉਸ ਦਾ ਟਰੱਕ ਸਿੱਧਾ ਇੱਕ ਮਿੰਨੀ ਵੈਨ ਦੇ ਨਾਲ ਟਕਰਾ ਜਾਂਦਾ ਹੈ ਕਿ ਮੌਕੇ ਤੇ ਹੀ ਫਿਰ ਇਸ ਜ਼ੋਰਦਾਰ ਮੂਵ ਦੇ ਕਾਰਨ ਇੱਕ ਟੱਕਰ ਹੁੰਦੀ ਹੈ ਤੇ ਮੌਕੇ ਤੇ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਸੜਕ ਤੇ ਇੱਕ ਖੌਫਨਾਕ ਦ੍ਰਿਸ਼ ਬਣ ਜਾਂਦਾ ਹੈ। ਪੁਲਿਸ ਤੇ ਐਂਬੂਲੈਂਸ ਟੀਮਾਂ ਇਸ ਨੂੰ ਘੰਟਿਆਂ ਬਾਅਦ ਟ੍ਰੈਫਿਕ ਨੂੰ ਚਾਲੂ ਕਰਦੀਆਂ, ਜਾਂਚ ਹੁੰਦੀ ਹੈ ਤੇ ਸਾਰੇ ਰਾਜ਼ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ ਉਸ ਬੰਦੇ ਦੇ ਜਿਹੜਾ ਕਿ ਟਰੱਕ ਨੂੰ ਚਲਾ ਰਿਹਾ ਸੀ। ਹਰਜਿੰਦਰ ਸਿੰਘ ਉਸ ਦਾ ਨਾਮ ਹੈ ਤੇ 2018 ਚ ਮੈਕਸੀਕੋ ਦੇ ਰਾਹੀਂ ਗੈਰ ਕਾਨੂੰਨੀ ਢੰਗ ਨਾਲ ਉਹ ਅਮਰੀਕਾ 'ਚ ਦਾਖਲ ਹੋਇਆ ਸੀ। ਉਸਨੇ ਬਾਅਦ ਵਿੱਚ ਕੈਲੀਫੋਰਨੀਆ ਤੋਂ ਕਮਰਸ਼ੀਅਲ ਡਰਾਈਵਰ ਲਾਇਸੈਂਸ ਹਾਸਲ ਕੀਤਾ, ਪਰ ਇਹ ਲਾਇਸੈਂਸ ਲੈਣ ਦੀ ਪ੍ਰਕਿਰਿਆ ਦੀ ਵੀ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਉਸਨੇ ਇਹ ਕਿਵੇਂ ਲਿਆ। ਉਸ ਦੀ ਇਮੀਗ੍ਰੇਸ਼ਨ ਕੰਡੀਸ਼ਨ ਕਾਨੂੰਨੀ ਨਹੀਂ ਹੈ। ਹੁਣ ਉਸ ਤੇ ਤਿੰਨ ਵਾਹਨ ਹੋਮੋਸਾਈਡ, Vehicular homicide ਦੇ ਕੇਸ ਦਰਜ ਕੀਤੇ ਗਏ ਨੇ। ਇਸ ਤੋਂ ਇਲਾਵਾ ਉਸ ਦੇ ਖਿਲਾਫ ਇਮੀਗ੍ਰੇਸ਼ਨ ਉਲੰਘਣਾ ਦੀਆਂ ਵੀ ਕਾਰਵਾਈਆਂ ਚੱਲ ਪਈਆਂ ਨੇ। ਅਮਰੀਕਾ ਦੇ ਕਾਨੂੰਨ ਮੁਤਾਬਕ ਜੇਕਰ ਉਹ ਦੋਸ਼ੀ ਸਾਬਿਤ ਹੁੰਦਾ ਹੈ ਤਾਂ ਪਹਿਲਾਂ ਤਾਂ ਉਸ ਨੂੰ ਜੇਲ੍ਹ ਦੀ ਸਜ਼ਾ ਭੁਗਤਣੀ ਪਏਗੀ ਤੇ ਕੇਸ ਮੁਕੰਮਲ ਹੋਣ ਤੋਂ ਬਾਅਦ ਉਸ ਨੂੰ ਡਿਪੋਰਟ ਕੀਤਾ ਜਾਵੇਗਾ। ਸੋਚੋ, ਇੱਕ ਗੈਰ ਕਾਨੂੰਨੀ ਯੂ ਟਰਨ ਤੇ ਤਿੰਨ ਮਾਸੂਮ ਜ਼ਿੰਦਗੀਆਂ ਹਮੇਸ਼ਾ ਦੇ ਲਈ ਖਤਮ। ਇਹ ਹਾਦਸਾ ਸਿਰਫ ਇੱਕ ਪਰਿਵਾਰ ਨਹੀਂ ਸਗੋਂ ਤਿੰਨ ਪਰਿਵਾਰਾਂ ਦੀ ਰੌਸ਼ਨੀ ਬੁਝਾ ਗਿਆ ਹੈ। ਅਮਰੀਕਾ 'ਚ ਪਹਿਲਾਂ ਹੀ ਗੈਰ ਕਾਨੂੰਨੀ ਇਮੀਗ੍ਰੇਸ਼ਨ ਤੇ ਟਰੱਕਿੰਗ ਸੇਫਟੀ ਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਇਹ ਕੇਸ ਉਸ ਗੱਲ ਨੂੰ ਹੋਰ ਮਜ਼ਬੂਤ ਕਰਦਾ ਹੈ ਕਿ ਸੁਰੱਖਿਆ ਤੇ ਕਾਨੂੰਨ ਤੋਂ ਵੱਡਾ ਕੁਝ ਵੀ ਨਹੀਂ ਹੈ।